ਜੱਫੇ ਲਾਏ ਨੇ। ਅੱਜ ਦੇ ਮੇਲੇ ਦਾ ਹਰਪਾਲ ਕਾਹਲਵਾਂ ਵਾਲਾ ਬੈਸਟ ਸਟਾਪਰ ਬਣਿਆ ਮੇਰੇ ਵੀਰੋ। ਹਾਂਜੀ, ਹੁਣ ਜਿਹੜੇ ਬੈਸਟ ਰੇਡਰ ਆ, ਮਾੜੀ ਲਾਈਟ ਤਾਂ ਜਗਾ ਦੇ। ਹਰਪਾਲ ਕਹਿੰਦੇ ਲੱਤ ਟੁੱਟੀ ਤੋਂ ਬਾਅਦ ਮੱਖਣ ਕਹਿੰਦਾ ਵੀ ਖੇਡਿਆ ਤੇ ਅੱਜ ਮੈਨੂੰ ਬੜੀ ਖੁਸ਼ੀ ਆ। ਉਧਰ ਰੇਸ਼ਮ ਕਹਿੰਦਾ ਇੰਨੀ ਖੁਸ਼ੀ ਤੇ ਕੱਲ੍ਹ ਗੱਡੀ ਮਿਲੀ ਦੀ ਨਹੀਂ ਹੋਈ ਜਿੰਨੀ ਅੱਜ ਖੁਸ਼ੀ ਹੋਈ ਹੈ। ਦੀਪ ਦਬੁਰਜੀ ਨੇ 24 ਕਬੱਡੀਆਂ ਪਾ ਕੇ 20 ਨੰਬਰ ਲਏ ਨੇ, 20 ਨੰਬਰ। ਇੱਕੋ ਮਿੰਟ ਪਲੀਜ਼। ਔਰ ਮੱਖਣ ਮੱਖੀ ਨੇ 21 ਕਬੱਡੀਆਂ ਪਾ ਕੇ 20 ਨੰਬਰ ਲਏ ਨੇ ਮੇਰੇ ਵੀਰੋ, ਕਿਉਂਕਿ ਦੀਪ ਦੀਆਂ ਤਿੰਨ ਕਬੱਡੀਆਂ ਵਧ ਗਈਆਂ। ਅੱਜ ਦੇ ਮੇਲੇ ਦਾ ਜਿਹੜਾ ਬੈਸਟ ਰੇਡਰ ਆ, ਉਹ ਮੱਖਣ ਮੱਖੀ ਆ। ਮੇਰੇ ਪੰਜਾਬੀ ਵੀਰੋ, ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਮੈਂ ਰੈਫਰੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਉਹ ਨੰਬਰ ਦਿੱਤਾ, ਪੈਰ ਉਹਦਾ ਸ਼ਰੇਆਮ ਬਾਹਰ ਹੀ, ਹੋਲਡ ਵੇਖ ਲਓ।
ਸੌਰੀ, ਕੋਈ ਗੱਲ ਨਹੀਂ ਦੀਪ, ਪੇਸ਼ੈਂਸ ਰੱਖੀਦਾ, ਕੋਈ ਗੱਲ ਨਹੀਂ ਮੇਰੇ ਵੀਰ, ਪੇਸ਼ੈਂਸ ਰੱਖਣੀ ਆ, ਤੂੰ ਭਰਾ ਸਾਡਾ, ਮੈਨੂੰ ਪਤਾ ਜ਼ੋਰ ਲੱਗ ਜਾਂਦਾ ਹੈ, ਬੰਦਾ ਹਾਈਪਰ ਹੋ ਜਾਂਦਾ, ਮਾਫੀ ਚਾਹੁੰਦੇ ਆ। ਔਰ ਮੇਰੀ
ਸਕਦੇ ਆ, ਫੈਸਲੇ ਤੁਸੀਂ ਦੇਣੇ ਆ, ਪਲੀਜ਼ ਆਓ। ਆ ਮੱਲੀ ਸਾਹਿਬ, ਆ ਮਾਈਕ ਲੈ ਲਓ ਮੱਲੀ ਸਾਹਿਬ। ਹਾਂ, ਚੱਲ ਪਿਆ ਜੀ।
ਹੈਲੋ।
ਇੱਕ ਮਿੰਟ, ਇੱਕ minute.
Hello, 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 hello. ਓਏ, ਇੱਕ ਮਿੰਟ ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ। ਤੇ ਮੈਂ ਹੁਣ ਰੌਲੀ ਨਾ ਪਾ, ਪਹਿਲਾਂ ਗੱਲ ਸੁਣ ਲਾ। ਆ ਲੈ ਫੜ ਲੈ। Hello, hello. ਵੇਖੋ ਜੀ, ਗੱਲ ਸੁਣੋ, ਨਾ ਆਪਾਂ ਇਹਨਾਂ ਤੋਂ ਕੁਛ ਲੈਣਾ, ਨਾ ਉਹਨਾਂ ਤੋਂ ਲੈਣਾ। ਤੁਸੀਂ ਮੇਰੇ ਦੋਵੇਂ ਇੱਕੋ ਜਿਹੀਆਂ ਟੀਮਾਂ ਜੇ ਮੇਰੇ ਵਾਸਤੇ। ਆਪਾਂ ਗੁਰਦੁਆਰੇ ਸਾਹਮਣੇ ਖੜਾ, ਅਸੀਂ ਤਿੰਨੇ ਰੈਫਰੀ ਸਹੁੰ ਖਾਂਦੇ ਆਂ ਵੀ। ਓਏ ਯਾਰ, ਇੱਕ ਮਿੰਟ ਚੁੱਪ ਕਰ ਜਾ, ਇੱਕ ਮਿੰਟ ਚੁੱਪ ਕਰ ਜਾ, ਇੱਕੋ ਮਿੰਟ ਚੁੱਪ ਕਰ ਜਾ। ਹਾਂ, ਅਸੀਂ ਗੁਰਦੁਆਰੇ ਦੀ ਸਹੁੰ ਖਾਂਦੇ ਜੇ ਅਸੀਂ ਕਿਸੇ ਦੀ ਰਾਇ ਕੀਤੀ ਹੋਵੇ। ਇੱਕ ਮਿੰਟ, ਮੇਰੀ ਗੱਲ ਸੁਣ।
ਇੱਕ ਗੱਲ ਮੈਂ ਦੱਸਦਾ ਬਈ, ਜਿਹੜਾ ਤੁਸੀਂ ਹੋਲਡ ਮੰਗਿਆ, ਜਿਹੜਾ ਤੁਸੀਂ ਹੋਲਡ ਮੰਗਿਆ, ਹੋਲਡ ਦੇਖੋ ਆ ਸਪੈਸ਼ਲਿਸਟ ਬੰਦਾ ਚਾਚਾ ਲਖਣ ਕੇ ਪੱਡਿਆਂ ਵਾਲਾ। ਉਹ ਤੂੰ ਪਹਿਲਾਂ ਮੇਰੀ ਗੱਲ ਪੂਰੀ ਹੋਏ, ਤੂੰ ਬਹੁਤ ਰੌਲੀ ਪਾਈ ਆ, ਤੁਸੀਂ ਬਹੁਤ ਗੋਲੀ ਪਾਈ ਆ, ਤੂੰ ਮੇਰੀ ਰੌਲੀ, ਮੇਰੀ ਗੱਲ ਸੁਣ ਲੈ ਬਈ। ਮੈਂ ਚੱਲਿਆ ਫਿਰ, ਮੇਰੀ ਗੱਲ ਪੂਰੀ ਹੋ ਲੈਣ ਦੇ।
ਪਲੀਜ਼ ਯਾਰ, ਉਹਦੀ ਮੱਲੀ ਦੀ ਗੱਲ ਤਾਂ ਸੁਣ ਲਿਓ।
ਮੈਨੂੰ ਗੱਲ ਕਰ ਲੈਣ ਦਿਓ।
ਗੱਲ ਤਾਂ ਕਰ ਲੈਣ ਦਿਓ ਯਾਰ, ਪਲੀਜ਼।
ਮੈਨੂੰ ਵੇਖੋ ਬੂਟੇ, ਬੂਟੇ, ਮੈਂ ਗੱਲ ਸਹੀ ਕੀ, ਮੈਂ ਅੱਗੇ ਗੱਲ ਮੈਂ ਟਾਰਜਨ ਨੂੰ ਵੀ ਕਹੀ ਆ, ਗੁਰਦਿੱਤ ਨੂੰ ਵੀ। ਮੈਂ ਕਿਹਾ ਵੀ ਮੈਨੂੰ ਕਿਸੇ ਦੇ ਕੋਈ ਗੁਣ ਨਹੀਂ, ਤੁਸੀਂ ਸਾਰੇ ਮੇਰੇ ਪੁੱਤਰ ਜੇ, ਇੱਕੋ ਜਿਹੇ। ਇੱਕੋ ਗੱਲ, ਇੱਕੋ ਗੱਲ। ਜੇ ਤੁਹਾਨੂੰ ਕੋਈ ਗੱਲ ਸ਼ੱਕ ਆ, ਅਸੀਂ ਸਹੁੰ ਖਾਣ ਲਈ ਤਿੰਨੇ ਰੈਫਰੀ ਤਿਆਰ ਵਾਂ। ਠੀਕ ਆ ਜੀ। ਨਹੀਂ, ਨਹੀਂ, ਗੱਲਬਾਤ ਕਰਨ ਦੀ ਅਸੀਂ ਕੋਈ ਤੇ ਚਾਚੇ ਨੇ ਪੈਣ ਦਿੱਤਾ, ਉਹ ਕਹਿੰਦਾ ਚੇਨ ਵੀ ਖਿੱਲਰੀ, ਟੱਚ ਵੀ ਹੋਇਆ। ਇਸ ਕਰਕੇ ਜਿਹੜਾ ਇਸੇ ਕਰਕੇ ਬੈਸਟ ਮੱਖੀ ਨੂੰ ਕੱਢਿਆ।
ਚੈਨ ਭਾਜੀ ਇੱਕ ਨਾ ਟੁੱਟੀ ਫਿਰ। ਭਾਈ ਕੋਚ ਇਧਰ ਆ।
ਬੋਲ ਦੇਣਾ। ਸਾਰਿਆਂ ਦਾ ਧੰਨਵਾਦ ਆ ਮੱਖਣ ਮੱਖੀ ਬੈਸਟ ਜੀ ਆ, ਪਰ ਨੰਬਰ ਅਸੀਂ ਪਾਵਾਂਗੇ, ਸਾਰੇ ਜਾਣੇ ਭਰਾ ਮੇਰੇ ਫੈਸਲਾ ਕਰਿਓ, ਜੋ ਦਰਸ਼ਕ ਫੈਸਲਾ ਕਰੇਗੇ ਸਾਰੇ ਦੱਸ ਦਿਓ ਭਰਾ ਮੇਰੇ। ਲੈ ਜੇ ਮੱਖਣ ਭਲਵਾਨ ਮੋਟਰਸਾਈਕਲਾਂ ਨੂੰ ਕੋਈ ਚੱਕਰ ਨਹੀਂ, ਸਾਨੂੰ ਖੁਸ਼ੀ ਆ ਜੀ।
ਇੱਧਰ ਆਓ।